ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Dastak ਸੁਣ ਰਹੇ ਸਾਰੇ ਦੋਸਤਾਂ ਦਾ, ਭੈਣ ਭਰਾਵਾਂ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸਵਾਗਤ। ਅੱਜ ਮੇਰਾ ਮਨ ਖੁਸ਼ ਆ, ਮੈਂ ਬਹੁਤ ਆਨੰਦ 'ਚ ਆ। ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕਿਉਂ, ਕਿਉਂਕਿ ਮੈਂ ਦੇਖੋ ਬਾਹਰ ਬੈਠੀ ਹਾਂ, ਆਲੇ ਦੁਆਲੇ ਮੇਰੇ ਗ੍ਰੀਨਰੀ ਗ੍ਰੀਨਰੀ ਹੈਗੀ ਆ, ਕੁਦਰਤ ਆ। ਜਿੱਥੇ ਵੀ ਕੁਦਰਤ ਹੁੰਦੀ ਆ, ਉੱਥੇ ਅਸੀਂ ਖੁਸ਼ ਹੁੰਦੇ ਹਾਂ। ਕਈ ਵਾਰ ਅਸੀਂ ਆਪ ਆਪਣੇ ਆਪ 'ਚ ਇੰਨੇ ਖੁਸ਼ ਹੁੰਦੇ ਹਾਂ ਨਾ, ਸਾਡੇ ਅੰਦਰ ਇੰਨੀ ਪੋਜ਼ੀਟਿਵਿਟੀ ਹੁੰਦੀ ਆ, ਸਾਰਾ ਕੁਝ ਸਹੀ ਹੁੰਦਾ, ਪਰ ਅਸੀਂ ਦੁਖੀ ਕਦੋਂ ਹੁੰਦੇ ਹਾਂ? ਜਦੋਂ ਸਾਡੇ ਕੋਈ ਆਪਣੇ ਪਰਿਵਾਰ ਦਾ ਮੈਂਬਰ, ਕੋਈ ਭੈਣ ਭਰਾ ਜਾਂ ਸਾਡੇ ਈਵਨ ਕੋਈ ਮਾਂ ਜਾਂ ਸਾਡਾ ਫਾਦਰ ਜਾਂ ਕੋਈ ਵੀ ਮੈਂਬਰ ਟੌਕਸਿਕ ਹੋਵੇ ਨਾ, ਤਾਂ ਸਾਨੂੰ ਚੰਗੇ ਭਲਿਆਂ ਨੂੰ, ਖੁਸ਼ ਬੈਠਿਆਂ ਨੂੰ ਵੀ ਉਹ ਦੁਖੀ ਕਰ ਦਿੰਦਾ, ਤਾਂ ਉੱਥੇ ਸਿਚੁਏਸ਼ਨ ਬਹੁਤ ਅਜੀਬ ਹੋ ਜਾਂਦੀ ਹੈ। ਤੁਸੀਂ ਨਾ ਘਰ ਤੋਂ ਭੱਜ ਸਕਦੇ ਹੋ, ਨਾ ਉਹਨਾਂ ਨੂੰ ਇਗਨੋਰ ਕਰ ਸਕਦੇ ਹੋ, ਨਾ ਤੁਸੀਂ ਆਪਣੇ ਆਪ ਮਸਤ ਰਹਿ ਸਕਦੇ ਹੋ, ਕਿਉਂਕਿ ਤੁਹਾਡੇ 'ਤੇ ਇਹ ਚੀਜ਼ਾਂ ਬਹੁਤ ਅਸਰ ਕਰਦੀਆਂ ਨੇ। ਤਾਂ ਇਹਦੇ ਲਈ ਫਿਰ ਮੈਨੂੰ ਲੱਗਿਆ ਕਿ ਦੋ ਚਾਰ ਗੱਲਾਂ ਅਜਿਹੀਆਂ ਅਸੀਂ ਕਰ ਸਕਦੇ ਹਾਂ ਜਦੋਂ ਇਹੋ ਜਿਹੇ ਸਾਡੇ ਪਰਿਵਾਰਕ ਮੈਂਬਰ ਹੋਣ ਜਿਨ੍ਹਾਂ ਨਾਲ ਸਾਡਾ ਰੋਜ਼ਾਨਾ ਦਾ ਵਾਹ ਹੈ, ਤਾਂ ਉਹਨਾਂ ਤੋਂ ਕਿਵੇਂ ਆਪਦਾ ਪਿੱਛਾ ਛੁਡਾਈਏ ਜਾਂ ਕਿਵੇਂ ਆਪਣੇ ਆਪ ਨੂੰ ਉਸੇ ਤਰ੍ਹਾਂ ਖੁਸ਼ ਰੱਖ ਸਕੀਏ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਉਹਨਾਂ ਨੂੰ ਉਹਨਾਂ ਦੀ ਕੋਈ ਵੀ ਕਹੀ ਗੱਲ ਨੂੰ ਪਰਸਨਲੀ ਨਾ ਲਈਏ ਅਸੀਂ, ਕਿਉਂਕਿ ਕਈ ਵਾਰ ਨਾ ਜਿਹੜੇ ਟੌਕਸਿਕ ਪੀਪਲ ਹੁੰਦੇ ਨੇ, ਉਹ ਆਪ ਕਿਸੇ ਗੱਲੋਂ ਪਰੇਸ਼ਾਨ ਹੁੰਦੇ ਨੇ, ਉਹ ਚਾਹੁੰਦੇ ਨੇ ਕਿ ਅਸੀਂ ਆਪਦੀ ਪਰੇਸ਼ਾਨੀ ਸਾਹਮਣੇ ਬੈਠੇ ਕਿਸੇ ਵੀ ਉਸ ਬੰਦੇ 'ਤੇ, ਉਸ ਪਰਿਵਾਰਕ ਮੈਂਬਰ 'ਤੇ ਉਲੱਦ ਦਈਏ ਜਿਹੜਾ ਨਾਰਮਲ ਬੈਠਾ, ਖੁਸ਼ ਬੈਠਾ। ਉਹਨਾਂ ਨੂੰ ਲੱਗਦਾ ਵੀ ਇਹ ਬੜੇ ਆਰਾਮ 'ਚ ਹੈ, ਇਹਦੇ 'ਤੇ ਆਪਦਾ ਸਾਰਾ ਜ਼ਹਿਰ ਉਗਲ ਦਈਏ। ਉਹ ਤੁਹਾਡੀ ਵੀਕ ਪੁਆਇੰਟ ਤੁਹਾਡਾ ਫੜਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹਨੂੰ ਇੱਦਾਂ ਕਹਿ ਦਿਓ, ਫਿਰ ਇਹਨੇ ਅਪਸੈਟ ਹੋ ਜਾਣਾ, ਚਲੋ ਬਸ ਫਿਰ ਠੀਕ ਹੈ। ਅਤੇ ਕਦੇ ਵੀ ਉਹਨਾਂ ਦੀ ਕਹੀ ਹੋਈ ਕਿਸੇ ਵੀ ਗੱਲ ਨੂੰ ਪਰਸਨਲੀ ਨਹੀਂ ਲੈਣਾ, ਆਪਣੇ 'ਤੇ ਨਹੀਂ ਲੈਣਾ। ਆਪਦੇ ਆਪ ਨੂੰ ਇਹ ਸਮਝਾਉਣਾ ਕਿ ਇਹਦੀ ਆਦਤ ਆ, ਇਹਨੇ ਇੱਦਾਂ ਹੀ ਕਹਿਣਾ, ਇਹਨੂੰ ਇਹੀ ਬਿਮਾਰੀ ਚੁੰਬੜੀ ਹੋਈ ਹੈ, ਇਹਨੂੰ ਕੋਈ ਨਾ ਕੋਈ ਨਿਸ਼ਾਨੇ 'ਤੇ ਚਾਹੀਦਾ ਹੁੰਦਾ ਜਿਹਨੂੰ ਟਾਰਗੇਟ ਕਰ ਸਕੇ, ਅਤੇ ਇਸ ਕਰਕੇ ਇਹਨੇ ਉਹ ਕਰਨਾ। ਅਤੇ ਉਸ ਚੀਜ਼ ਨੂੰ ਤੁਸੀਂ ਬਿਲਕੁਲ ਇੱਦਾਂ ਸ਼ੋਅ ਕਰਨਾ ਕਿ ਮੇਰੇ 'ਤੇ ਤੁਹਾਡੀ ਗੱਲ ਦਾ, ਤੇਰੀ ਗੱਲ ਦਾ ਕੋਈ ਅਸਰ ਨਹੀਂ ਹੋਇਆ, ਮੈਂ ਹੁਣ ਵੀ ਉਵੇਂ ਹਾਂ ਜਿਵੇਂ ਮੈਂ ਪਹਿਲਾਂ। ਇੱਕ ਤਾਂ ਹੋ ਗਈ ਇਹ ਗੱਲ। ਇੱਕ ਇਹ ਹੋ ਗਈ ਕਿ ਤੁਸੀਂ ਨਾ ਬਿਲਕੁਲ ਇਗਨੋਰ ਕਰ ਦਿਓ। ਕਈ ਵਾਰ ਉਹ ਲੋਕ ਜਦੋਂ ਤੁਸੀਂ ਕੁਛ ਵੀ ਕਰ ਰਹੇ ਹੁੰਦੇ ਹੋ, ਮੈਨੂੰ ਕਿਸੇ ਦੀ ਗੱਲ ਯਾਦ ਆ ਗਈ, ਇੱਦਾਂ ਹੀ ਅਸੀਂ ਬੈਠੀਆਂ ਸੀਗੀਆਂ, ਕੁਛ ਮੇਰੇ ਵਰਗੀਆਂ ਅਸੀਂ ਸਹੇਲੀਆਂ ਬੈਠੀਆਂ ਸੀ ਤੇ ਗੱਲਾਂ ਕਰ ਰਹੀਆਂ ਸੀ ਕਿ ਇੱਦਾਂ ਹੀ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਮੈਂਬਰ ਇਸ ਤਰ੍ਹਾਂ ਉਹਨਾਂ ਨੂੰ ਇਰੀਟੇਟ ਕਰਦਾ ਸੀ, ਤੇ ਮੈਂ ਵੈਸੇ ਹੀ ਪੁੱਛ ਲਿਆ, ਮੈਂ ਕਿਹਾ ਫਿਰ ਤੂੰ ਕੀ ਕਰਦੀ ਆ ਉਦੋਂ? ਕਹਿੰਦੀ ਕਰਨਾ ਕੀ ਹੈ, ਕਈ ਵਾਰ ਨਾ ਕਹਿੰਦੀ ਆਪਣੇ ਘਰਾਂ ਦੇ ਵਿੱਚ ਹੁੰਦਾ ਕਿ ਜਦੋਂ ਅਸੀਂ ਕੋਈ ਪਾਠ ਕਰ ਰਹੇ ਹੋਈਏ ਕੁਛ, ਹੈ ਨਾ, ਗੁਰੂ ਗੁਟਕਾ ਲੈ ਕੇ ਜਾਂ ਕੋਈ ਵੀ ਧਾਰਮਿਕ ਕਿਤਾਬ ਲੈ ਕੇ ਆਪਾਂ ਕੁਛ ਪੜ੍ਹ ਰਹੇ ਹੋਈਏ, ਤਾਂ ਉਦੋਂ ਤੁਹਾਨੂੰ ਨਾ ਤਾਂ ਕੋਈ ਆਵਾਜ਼ ਮਾਰਦਾ, ਨਾ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ, ਤੇ ਇਹ ਕੁਦਰਤੀ ਚੀਜ਼ ਆ। ਤੇ ਉਹ ਕਹਿੰਦੀ ਵੀ ਮੈਂ ਅਕਸਰ ਹੀ ਇੱਦਾਂ ਕਰਦੀ ਹਾਂ, ਜੇ ਕੋਈ ਇਹੋ ਜਿਹੀ ਸਿਚੁਏਸ਼ਨ ਆ ਜਾਏ ਤੇ ਆਪ ਨੂੰ ਲੱਗੇ ਕਿ ਮੈਨੂੰ ਫਲਾਨਾ ਮੇਰਾ ਜਿਹੜਾ ਰਿਸ਼ਤਾ ਮੈਨੂੰ ਤੰਗ ਕਰ ਰਿਹਾ ਘਰ ਦੇ ਵਿੱਚ ਹੀ, ਤਾਂ ਮੈਂ ਕਹਿੰਦੀ ਪਾਠ ਕਰਨ ਲੱਗ ਜਾਂਦੀ ਹਾਂ। ਬਸ ਮੈਂ ਉਸ ਬਹਾਨੇ ਹੀ ਕਹਿ ਲਓ ਰੱਬ ਦਾ ਨਾਂ ਵੀ ਲਿਆ ਜਾਂਦਾ ਤੇ ਲੱਗਦਾ ਕਿ ਉਹ ਹੁਣ ਉਹ ਜਿਹੜੀ ਉਸ ਵੇਲੇ ਦੀ ਸਿਚੁਏਸ਼ਨ ਆ ਉਹ ਟਲ ਗਈ। ਇਹ ਵੀ ਬੜੀ ਸੋਹਣੀ ਗੱਲ ਹੈ। ਤੇ ਕਈ ਵਾਰ ਉਹਨਾਂ ਨੇ ਕੀ ਕਰਨਾ ਹੁੰਦਾ, ਮੰਨ ਲਓ ਤੁਹਾਡੇ ਬੱਚੇ ਵੀ ਹੋ ਸਕਦੇ, ਕਈ ਵਾਰ ਬੱਚੇ ਵੀ ਇਸ ਤਰ੍ਹਾਂ ਦੇ ਹੁੰਦੇ ਆ ਕਈਆਂ ਘਰਾਂ ਦੇ ਵਿੱਚ। ਉਹ ਕਹਿੰਦੀ ਕਈ ਵਾਰ ਇੱਦਾਂ ਦੀ ਸਿਚੁਏਸ਼ਨ ਆਉਂਦੀ ਆ ਕਿ ਮੰਨ ਲਓ ਤੁਸੀਂ ਖਾਣਾ ਕਿਚਨ ਕਲੋਜ਼ ਕਰਤੀ, ਖਾਣਾ ਸਾਰਾ ਨੂੰ ਬਣਾ ਕੇ, ਕਈ ਤੁਹਾਨੂੰ ਕਹੀ ਜਾਣਗੇ ਪਰਿਵਾਰਕ ਮੈਂਬਰ ਹੀ, ਨਹੀਂ ਅਜੇ ਨਹੀਂ ਖਾਣੀ, ਠਹਿਰ ਕੇ ਖਾਣੀ ਆ, ਕਿਉਂਕਿ ਬਸ ਉਹਨਾਂ ਨੇ ਇਨਡਾਇਰੈਕਟਲੀ ਤੁਹਾਨੂੰ ਤੰਗ ਕਰਨਾ ਹੁੰਦਾ। ਨਹੀਂ ਅਜੇ ਰੁਕ ਜਾਓ, ਅਜੇ, ਮਤਲਬ ਕਿ ਤੁਸੀਂ ਵੇਟ ਕਰੀ ਜਾਓ, ਬੈਠੋ, ਮਤਲਬ ਫਿਰ ਤੁਸੀਂ ਰਿਐਕਟ ਕਰੋ। ਤੇ ਉਦੋਂ ਵੀ ਤੁਸੀਂ ਸ਼ਾਂਤ ਰਹਿਣਾ, ਆਪਣੇ ਆਪ ਨੂੰ ਬਹੁਤ ਨੋਰਮਲ ਰੱਖਣਾ ਤੇ ਉਸ ਸਿਚੁਏਸ਼ਨ 'ਚੋਂ ਬਾਹਰ ਆ ਜਾਣਾ। ਕੋਈ ਗੱਲ ਨਹੀਂ ਵੀ ਕਿੱਥੋਂ ਕੁ ਤੱਕ ਹੈ ਨਾ, ਮੰਨਦੇ ਹਾਂ ਅਸੀਂ ਇਨਸਾਨ ਆ, ਇਰੀਟੇਟ ਹੋ ਜਾਂਦੇ ਹਾਂ, ਪਰ ਫਿਰ ਵੀ ਇਹਨਾਂ ਚੀਜ਼ਾਂ 'ਚੋਂ ਬਚਿਆ ਜਾ ਸਕਦਾ, ਕਿਉਂਕਿ ਉੱਥੇ ਪ੍ਰੋਬਲਮ ਆਪਣੀ ਨਹੀਂ ਹੈਗੀ, ਉੱਥੇ ਅਗਲੇ ਦੀ ਆ। ਉਸ ਤੋਂ ਅਗਲੀ ਗੱਲ, ਕਈ ਵਾਰ ਉਹਨਾਂ ਨੂੰ ਮੰਨ ਲਓ ਤੁਸੀਂ ਨੋਰਮਲ ਚੱਲ ਰਹੇ ਹੋ ਤਾਂ ਤੁਸੀਂ ਮੰਨ ਲਿਆ ਕਿ ਇਹਨਾਂ ਦਾ ਸੁਭਾਅ ਹੀ ਇਹੋ ਜਿਹਾ ਹੈ ਜਾਂ ਇਹਦਾ ਸੁਭਾਅ ਹੀ ਹੈ, ਇਹ ਲੜਾਕੂ ਹੈ, ਇਹ ਲੜਾਕੀ ਹੈ, ਜਾਂ ਇਹਨੇ ਬੋਲਣਾ ਹੀ ਹੈ ਇੱਦਾਂ। ਤੁਸੀਂ ਹਾਂ ਹੂੰ ਕਰਕੇ ਹਰ ਗੱਲ ਨੂੰ ਉਹਨਾਂ ਦੀ ਮੰਨੀ ਜਾਂਦੇ ਹੋ ਤੇ ਮੰਨ ਲੈਣੀ ਚਾਹੀਦੀ ਆ। ਫਿਰ ਵੀ ਜੋ ਨਾ ਕੋਈ ਨਾ ਕੋਈ ਉਹਨਾਂ ਦਾ ਹੁੰਦਾ ਕਿ ਵਿੱਚੋਂ ਇੱਕ ਕੋਈ ਪੁਆਇੰਟ ਫੜ ਲੈਣਾ ਵੀ ਇਸ ਗੱਲ 'ਤੇ ਮੈਂ ਫਿਰ ਇਹਦੇ 'ਤੇ ਰਿਐਕਟ ਕਰਾਂ, ਫਿਰ ਉਹ ਅੱਗੋਂ ਇਹਦਾ ਜਵਾਬ ਦੇਵੇ। ਕਦੀ ਵੀ ਸਫਾਈ ਨਾ ਦਿਓ, ਕਦੀ ਵੀ ਇਹ ਨਾ ਕਰੋ ਕਿ ਮੇਰੀ ਗਲਤੀ ਨਹੀਂ ਹੈ ਇੱਥੇ, ਤੇਰੀ ਗਲਤੀ ਹੈ, ਜਾਂ ਮੈਂ ਤਾਂ ਇਹ ਕਿਹਾ ਸੀ, ਜਾਂ ਤੁਸੀਂ ਇਹ ਕਿਉਂ ਕਿਹਾ ਇੱਦਾਂ, ਜਾਣੀ ਕਿ ਬਹਿਸ 'ਚ ਨਹੀਂ ਪੈਣਾ। ਕਈ ਵਾਰ ਨਾ ਕਈਆਂ ਨੂੰ ਬਹਿਸ ਬਹੁਤ ਐਨਰਜੀ ਦਾ ਕੰਮ ਦਿੰਦੀ ਹੈ, ਕਈ ਵਾਰ ਕਈਆਂ ਦੀ ਖੁਰਾਕ ਹੁੰਦੀ ਆ, ਬਸ ਘਰ ਦੇ ਵਿੱਚ ਇੱਦਾਂ ਦਾ ਕੁਛ ਬਹਿਸ ਜਿਹੀ ਹੋਈ ਜਾਵੇ ਤੇ ਉਹ ਕਈਆਂ ਨੂੰ ਉਹਨਾਂ ਨੂੰ ਪਸੰਦ ਆਉਂਦੀ ਹੁੰਦੀ ਹੈ, ਤੇ ਉੱਥੋਂ ਵੀ ਬਚਣ ਦੀ ਕੋਸ਼ਿਸ਼ ਕਰੋ। ਤੇ ਨਹੀਂ ਤਾਂ ਇਹ ਕਹਿ ਕੇ ਖਹਿੜਾ ਛਡਾ ਲਓ ਵੀ ਹਾਂ ਠੀਕ ਹੀ ਕਿਹਾ ਤੂੰ ਭਾਈ। ਤੇ ਇਸ ਕਰਕੇ ਮਤਲਬ ਕਿ ਚੁੱਪ ਵੱਟਣੀ, ਪਾਸਾ ਕਰ ਲੈਣਾ, ਨੋਰਮਲ ਰਹਿਣਾ, ਕੋਈ ਰਿਐਕਟ ਨਾ ਕਰਨਾ, ਕੋਈ ਵੀ ਇਸ ਤਰ੍ਹਾਂ ਦਾ ਹੈ। ਤਾਂ ਇਹ ਬਹੁਤ ਔਖਾ ਕੰਮ, ਇਹ ਇੰਨਾ ਸੌਖਾ ਨਹੀਂ ਆ ਕਿ ਉਹ ਵੀ ਉਦੋਂ ਜਦੋਂ ਸਾਡੇ ਪਰਿਵਾਰ 'ਚ ਹੀ ਕੋਈ ਇਹੋ ਜਿਹਾ ਵਿਅਕਤੀ ਹੋਵੇ।
ਕਿਉਂਕਿ ਜੇ ਬਾਹਰ ਸਾਨੂੰ ਕੋਈ ਇਸ ਤਰ੍ਹਾਂ ਮਿਲਦਾ ਤਾਂ ਆਪਾਂ ਮਿਲਣਾ ਬੰਦ ਕਰ ਦਾਂਗੇ, ਆਪਾਂ ਉਹਨਾਂ ਨੂੰ ਫੋਨ ਨਹੀਂ ਕਰਾਂਗੇ, ਉਹਨਾਂ ਦੇ ਰਾਬਤੇ 'ਚ ਨਹੀਂ ਰਹਾਂਗੇ, ਆਪਾਂ ਕਿਨਾਰਾ ਕਰ ਲਾਂਗੇ। ਪਰ ਜਦੋਂ ਪਰਿਵਾਰ 'ਚ ਹੀ ਇਹੋ ਜਿਹੀ ਸਥਿਤੀ ਆਉਂਦੀ ਹੈ ਨਾ, ਤਾਂ ਉਦੋਂ ਥੋੜ੍ਹਾ ਜਿਹਾ ਇਹ ਕੰਮ ਔਖਾ ਹੋ ਜਾਂਦਾ ਅਤੇ ਪਰ ਇਹਦੇ ਤੋਂ ਬਚਿਆ ਜਾ ਸਕਦਾ। ਕਈਆਂ ਦਾ ਹੁੰਦਾ, ਕਈ ਇਸ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਨੂੰ ਹਰ ਚੀਜ਼ ਤੁਹਾਡੇ 'ਚ ਉਹਨਾਂ ਨੂੰ ਇੱਕ ਨੁਕਸ ਦਿਸਦਾ। ਤੁਸੀਂ ਬੋਲਦੇ ਹੋ ਕਿਵੇਂ ਹੋ, ਤੁਸੀਂ ਖਾਂਦੇ ਕਿਵੇਂ ਹੋ, ਤੁਸੀਂ ਪਹਿਨਦੇ ਕਿਵੇਂ ਹੋ, ਤੁਸੀਂ ਤੁਰਦੇ ਕਿਵੇਂ ਹੋ, ਉਹਨਾਂ ਨੇ ਤੁਹਾਡੀ ਹਰ ਗੱਲ ਦੇ ਉੱਤੇ ਇੱਕ ਰੋਕ ਟੋਕ ਕਰਨੀ ਹੁੰਦੀ ਆ। ਅਤੇ ਉਸ ਵੇਲੇ ਫਿਰ ਵੈਸੇ ਮੈਂ ਆਪਦੇ ਆਪ ਨੂੰ ਕਹਿੰਦੀ ਹੁੰਦੀ ਹਾਂ ਵੀ ਉਹ ਬੰਦਾ ਜੇ ਇੰਨਾ ਹੀ ਪਰਫੈਕਟ ਹੈ ਜਾਂ ਉਹ ਔਰਤ ਜੇ ਇੰਨੀ ਪਰਫੈਕਟ ਹੈ, ਦੂਜੇ ਨੂੰ ਟੋਕ ਰਹੀ ਹੈ, ਫਿਰ ਉਹ ਆਪਦਾ ਉਸੇ ਪਰਿਵਾਰ ਦਾ ਮੈਂਬਰ ਹੀ ਹੈ ਨਾ, ਉਹ ਆਪਦਾ ਥੋੜ੍ਹਾ ਜਿਹਾ ਹੁਨਰ ਉਹਨੂੰ ਕਿਉਂ ਨਹੀਂ ਦੇ ਦਿੰਦਾ? ਆਪਣੀ ਥੋੜ੍ਹੀ ਜਿਹੀ ਮਿਹਨਤ ਉਹਦੇ 'ਤੇ ਕਿਉਂ ਨਹੀਂ ਕਰਦਾ? ਉਹਨੂੰ ਆਪਦੇ ਪਿਆਰ ਨਾਲ, ਆਪਦੀ ਅਪਰੋਚ ਨਾਲ ਕਿਉਂ ਨਹੀਂ ਬਦਲ ਦਿੰਦਾ? ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਇੰਨਾ ਹੀ ਕੋਈ ਨੇੜਲਾ ਫੈਮਿਲੀ ਮੈਂਬਰ ਆ, ਉਹਦੇ 'ਚ ਇੰਨੀਆਂ ਕਮੀਆਂ ਨੇ, ਬਈ ਤੁਸੀਂ ਸਿਆਣੇ ਹੋ, ਸਮਝਦਾਰ ਹੋ, ਤੁਹਾਨੂੰ ਇਹ ਸਾਰਾ ਕੁਛ ਪਤਾ ਹੈ, ਤੁਸੀਂ ਕਿਉਂ ਨਹੀਂ ਕਹਿੰਦੇ ਹੁੰਦੇ ਪਿਆਰ ਨਾਲ ਤਾਂ ਤੁਸੀਂ ਭਾਵੇਂ ਕੁਛ ਵੀ ਕਰਵਾ ਲਓ, ਪਰ ਤੁਸੀਂ ਪਿਆਰ ਨਹੀਂ ਜਤਾਉਣਾ। ਪਿਆਰ ਤਾਂ ਤੁਸੀਂ ਆਪਣੇ ਲਈ ਭਾਲਦੇ ਹੋ ਕਿ ਸਾਨੂੰ ਕੋਈ ਪਿਆਰ ਨਾਲ ਡੀਲ ਕਰੇ, ਸਾਡੇ 'ਤੇ ਕੋਈ ਚੱਤੋ ਪੈਰ ਹਾਜ਼ਰ ਰਵੇ, ਸਾਡੀ ਸੇਵਾ 'ਚ ਹਰ ਵੇਲੇ ਹਾਜ਼ਰ ਰਵੇ, ਉਹ ਤਾਂ ਤੁਸੀਂ ਚਾਹੁੰਦੇ ਹੋ। ਪਰ ਅਗਲੇ ਨੂੰ ਤੁਸੀਂ ਉਹਦੀ ਕੋਈ ਵੀ ਜਿਹੜੀ ਖੂਬੀ ਤੁਹਾਨੂੰ ਨਜ਼ਰ ਨਹੀਂ ਆਉਂਦੀ, ਉਹਨੂੰ ਤੁਸੀਂ ਇਰੀਟੇਟ ਹੀ ਕਰੀ ਜਾ ਰਹੇ ਹੋ। ਅਤੇ ਉਹ ਮੈਂ ਕਹਿੰਦੀ ਹੁੰਦੀ ਹਾਂ ਵੀ ਉਹ ਭਾਈ ਤੁਹਾਡੇ ਹੀ ਕਿਤੇ ਕੋਈ ਬਿਮਾਰੀ ਡੂੰਘੀ ਪਈ ਹੈ, ਉਹਦੀ ਜੜ੍ਹ ਫੜੋ, ਉਹਨੂੰ ਜੜ੍ਹੋਂ ਕੱਢਣ ਦੀ ਕੋਸ਼ਿਸ਼ ਕਰੋ, ਬਜਾਏ ਇਸ 'ਤੇ ਕਿ ਤੁਸੀਂ ਆਪਦੇ ਨਾਲ ਰਹਿੰਦੇ ਕਿਸੇ ਜੀਅ ਨੂੰ ਮਰਨ ਜੋਗਾ ਕਰ ਦਿਓ। ਅਤੇ ਇਹ ਗੱਲਾਂ ਇੰਨੀਆਂ ਮਾਮੂਲੀ ਨਹੀਂ ਹੈਗੀਆਂ, ਇਹਨਾਂ ਗੱਲਾਂ ਦਾ ਬਹੁਤ ਡੂੰਘਾ ਮਾੜਾ ਅਸਰ ਜਾ ਸਕਦਾ। ਜਦੋਂ ਅਸੀਂ ਕਹਿੰਦੇ ਹਾਂ ਨਾ ਵੀ ਕੋਈ ਸੁਸਾਈਡ ਕਰ ਗਿਆ, ਕੋਈ ਚੁੱਪ ਕਰਕੇ ਘਰੋਂ ਬਾਹਰ ਚਲਾ ਗਿਆ, ਕੋਈ ਬਿਲਕੁਲ ਡਿਪਰੈਸ਼ਨ 'ਚ ਚਲਾ ਗਿਆ ਪਰਸਨ, ਉਹਦੇ ਪਿੱਛੇ ਕਿਤੇ ਨਾ ਕਿਤੇ ਅਜਿਹੇ ਕਾਰਨ ਵੀ ਹੋ ਸਕਦੇ ਹੁੰਦੇ ਆ। ਉਹ ਕਦੇ ਅਸੀਂ ਫੇਰ ਡਿਸਕਸ ਕਰਾਂਗੇ ਕਿਸੇ ਮਾਹਰ ਨਾਲ। ਪਰ ਇਹਨਾਂ ਗੱਲਾਂ ਦਾ, ਇਹ ਇੰਨੀਆਂ ਛੋਟੀਆਂ ਗੱਲਾਂ ਨਹੀਂ ਹੁੰਦੀਆਂ, ਇਹਨਾਂ 'ਤੇ ਧਿਆਨ ਦੇਣਾ ਬਣਦਾ। ਅਤੇ ਜਾਂ ਫਿਰ ਮੈਨੂੰ ਲੱਗਦਾ ਹੁੰਦਾ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਤਲਾਸ਼ ਰਹਿੰਦੀ ਹੈ ਕਿ ਕੋਈ ਇੱਦਾਂ ਦਾ ਸਾਡੇ ਕੋਲ ਰਵੇ ਜਿਹੜਾ ਸਾਡੀਆਂ ਬੇਹੂਦਗੀਆਂ ਝੱਲੇ। ਪਰ ਅੱਜ ਦਾ ਜਿਹੜਾ ਹੈਗਾ ਜ਼ਮਾਨਾ, ਉਹਦੇ 'ਚ ਇਹੋ ਜਿਹੇ ਰਿਸ਼ਤੇ ਦੀ, ਇਹੋ ਜਿਹੇ ਆਪਣਿਆਂ ਦੀ ਕਿਸੇ ਨੂੰ ਕੋਈ ਨਾ ਲੋੜ ਹੈ, ਨਾ ਕੋਈ ਤਾਂਘ ਹੈ। ਉਹਨਾਂ ਨੇ ਦੂਰੋਂ ਹੀ, ਆਪਾਂ ਕਹਿੰਦੇ ਵੀ ਦੂਰੋਂ ਹੀ ਹੱਥ ਜੋੜੇ। ਕਈ ਵਾਰ ਇੱਦਾਂ ਹੀ ਹੁੰਦਾ ਕਿ ਇਨਸਾਨ ਦਾ ਨਾ ਘਰੇ ਵੜਨ ਨੂੰ ਜੀਅ ਨਹੀਂ ਕਰਦਾ। ਜੇ ਕੋਈ ਬਾਹਰ ਜਾਂਦਾ, ਕੰਮ 'ਤੇ ਜਾਂਦਾ, ਤਾਂ ਉਹਨੂੰ ਪਤਾ ਕਿ ਉਹਦਾ ਦਿਲ ਕਰਦਾ ਕਿ ਮੈਂ ਸਾਰਾ ਟਾਈਮ ਬਸ ਬਾਹਰ ਬਿਤਾਵਾਂ, ਮੈਂ ਘਰੇ ਨਾ ਜਾਵਾਂ, ਕਿਉਂਕਿ ਘਰ ਜਾਂਦੇ ਹੀ ਫਿਰ ਉਹਨਾਂ ਹਾਲਾਤਾਂ ਨਾਲ ਸਾਹਮਣਾ ਕਰਨਾ ਪੈਂਦਾ।
ਤੇ ਜੇ ਕੋਈ ਘਰੇ ਰਹਿਣ ਵਾਲਾ ਪਰਸਨ ਆ, ਕੋਈ ਔਰਤ ਹੈ ਐਸੀ, ਜਾਂ ਕੋਈ ਆਦਮੀ ਵੀ ਘਰੇ ਰਹਿੰਦਾ, ਬਾਹਰ ਕੰਮ ਨਹੀਂ ਕਰਦਾ, ਤੇ ਉਹਦਾ ਵੀ ਦਮ ਘੁੱਟਦਾ ਇਸ ਤਰ੍ਹਾਂ। ਔਰਤਾਂ ਤੋਂ ਵੀ ਪਰੇਸ਼ਾਨ ਹੁੰਦੇ ਆ ਕਈ ਆਦਮੀ। ਗੱਲ ਤਾਂ ਇਸ ਤਰ੍ਹਾਂ ਦੇ ਟੌਕਸਿਕ ਲੋਕਾਂ ਦੀ ਮੈਂ ਕਰ ਰਹੀ ਹਾਂ, ਉਹ ਕੋਈ ਵੀ ਹੋ ਸਕਦਾ, ਜ਼ਰੂਰੀ ਨਹੀਂ ਕਿ ਆਦਮੀ ਇੱਦਾਂ ਕਰਦੇ ਆ, ਔਰਤਾਂ ਵੀ ਹੋ ਸਕਦੀਆਂ। ਤੁਹਾਡੇ ਕੋਈ ਆਪਣੇ ਭੈਣ ਭਰਾ, ਤੁਹਾਡੀ ਮਾਂ ਵੀ ਹੋ ਸਕਦੀ ਹੈ ਇੱਦਾਂ, ਤੁਹਾਡਾ ਫਾਦਰ ਵੀ ਹੋ ਸਕਦਾ। ਬਹੁਤ ਘਰਾਂ 'ਚ ਫਾਦਰ ਇਹੋ ਜਿਹੇ ਹੁੰਦੇ ਨੇ ਕਿ ਸਾਰਾ ਘਰ ਦਹਿਲ ਜਾਂਦਾ ਜਦੋਂ ਫਾਦਰ ਦੀ ਘਰ ਵਾਪਸੀ ਹੁੰਦੀ ਆ। ਸਾਰੇ ਅੰਦਰ ਦੁਬਕ ਕੇ ਬੈਠ ਜਾਂਦੇ ਆ ਜਦੋਂ ਉਹਨਾਂ ਨੂੰ ਲੱਗਦਾ ਕਿ ਬਸ ਕੋਈ ਜਿਵੇਂ ਕੋਈ ਹਊਆ ਕਹਿੰਦੇ ਆ ਨਾ ਆਪਾਂ, ਆ ਗਿਆ। ਇਸੇ ਤਰ੍ਹਾਂ ਕਈਆਂ ਦੀਆਂ ਮਾਵਾਂ ਇਸ ਤਰ੍ਹਾਂ ਹੁੰਦੀਆਂ ਤੇ ਉਹਨਾਂ ਤੋਂ ਵੀ ਬੱਚੇ ਤ੍ਰਭਕਦੇ ਆ। ਉਹਨਾਂ ਨੂੰ ਵੀ ਲੱਗਦਾ ਕਿ ਸਾਡੀ ਮਾਂ ਦੇ ਵਿੱਚ ਇੰਨੀ ਜ਼ਿਆਦਾ ਨੈਗੇਟਿਵਿਟੀ ਹੈ, ਉਹ ਸਾਡੀ ਹਰ ਗੱਲ ਨੂੰ ਇਸ ਤਰ੍ਹਾਂ ਉਹਦੇ 'ਤੇ ਰਿਐਕਟ ਕਰਦੀ ਹੈ। ਤੇ ਪਰ ਇਹ ਰਿਸ਼ਤੇ ਐਸੇ ਹੁੰਦੇ ਆ ਨਾ, ਇਹਨਾਂ ਤੋਂ ਅਸੀਂ ਭੱਜ ਨਹੀਂ ਸਕਦੇ। ਪਰ ਜਦੋਂ ਬੰਦਾ ਥੋੜ੍ਹਾ ਜਿਹਾ ਅਜਿਹੇ ਰਿਸ਼ਤਿਆਂ ਤੋਂ ਫ੍ਰੀ ਹੁੰਦਾ ਨਾ ਕਿਸੇ ਵੀ ਤਰੀਕੇ, ਫਿਰ ਉਹਨਾਂ ਨੂੰ ਉਦੋਂ ਸੁੱਖ ਦਾ ਸਾਹ ਆਉਂਦਾ ਵੀ ਸ਼ੁਕਰ ਆ ਹੁਣ ਅਸੀਂ ਬਚ ਗਏ। ਸੋ ਇਹ ਬਹੁਤ ਨਾਜ਼ੁਕ ਵਿਸ਼ਾ, ਇਹਨਾਂ 'ਤੇ ਧਿਆਨ ਦੇਣ ਦੀ ਲੋੜ ਆ। ਮੈਂ ਤਾਂ ਕਹਿੰਦੀ ਹੁੰਦੀ ਹਾਂ ਵੀ ਬਦਲਾਅ ਸਿਰਫ ਆਪਣੇ ਆਪ 'ਚ ਲਿਆਓ, ਰਿਐਕਟ ਕਰਨਾ ਬੰਦ ਕਰ ਦਿਓ, ਗੋਲੋ ਹੀ ਨਾ, ਇਗਨੋਰ ਕਰ ਦਿਓ, ਅਣਸੁਣਿਆ ਕਰ ਦਿਓ। ਇਹ ਕਹਿ ਲਓ ਕਿ ਇਹ ਬੰਦਾ ਬਿਮਾਰ ਹੈ, ਇਹਨੇ ਇਸ ਤਰ੍ਹਾਂ ਹੀ ਕਰਨਾ, ਇਸ ਕਰਕੇ ਇਹਦੇ 'ਤੇ ਤਰਸ ਤਾਂ ਕਰਿਆ ਜਾ ਸਕਦਾ, ਇਹਦੇ ਤੋਂ ਪਰੇਸ਼ਾਨ ਨਹੀਂ ਹੋਣਾ। ਬਸ ਜਦੋਂ ਅਸੀਂ ਆਪਣੇ ਆਪ ਨੂੰ ਇੱਦਾਂ ਸਮਝਾ ਲਾਂਗੇ ਨਾ, ਫਿਰ ਉਹੋ ਜਿਹੇ ਲੋਕਾਂ ਤੋਂ ਸਾਡਾ ਬਚਾਅ ਹੈ। ਨਹੀਂ ਤਾਂ ਟੌਕਸਿਕ ਲੋਕ ਦੂਜਿਆਂ 'ਤੇ ਆਪਣਾ ਸਾਰਾ ਕੁਛ ਉਗਲ ਕੇ, ਸਾਰੀ ਉਲਟੀ ਕਰਕੇ ਆਪ ਤਾਂ ਫ੍ਰੀ ਮਹਿਸੂਸ ਕਰਦੇ ਆਪਣੇ ਆਪ ਨੂੰ, ਪਰ ਦੂਜੇ ਦਾ ਪਤਾ ਨਹੀਂ ਕੀ ਨੁਕਸਾਨ ਕਰ ਦਿੰਦੇ ਆ। ਸੋ ਆਪਾਂ ਇਸ ਨੁਕਸਾਨ ਹੋਣ ਤੋਂ ਬਚਣਾ, ਅਸੀਂ ਆਪਣਾ ਆਪ ਬਚਾਉਣਾ, ਆਪਣੀਆਂ ਜਿਹੜੀਆਂ ਅੰਦਰ ਸਾਡੇ ਸਾਰੀਆਂ ਅੱਛਾਈਆਂ ਨੇ, ਚੰਗਿਆਈਆਂ ਨੇ, ਸਮਝਦਾਰੀਆਂ ਨੇ, ਬਸ ਉਹ ਆਪਦੇ 'ਤੇ ਲਾਗੂ ਕਰਨੀਆਂ, ਆਪਦੇ ਆਪ ਨੂੰ ਹੋਰ ਸਟਰੋਂਗ ਬਣਾਉਣਾ। ਤੇ ਜਦੋਂ ਸਾਨੂੰ ਇਹ ਕਰਨਾ ਆ ਗਿਆ, ਫਿਰ ਤਾਂ ਲੱਗਦਾ ਵੀ ਹਾਂ, ਜੇ ਅਸੀਂ ਇਹੋ ਜਿਹੇ ਲੋਕਾਂ ਨਾਲ ਡੀਲ ਕਰ ਸਕਦੇ ਹਾਂ ਤਾਂ ਸਮਝੋ ਅਸੀਂ ਸਾਰਾ ਕੁਛ ਸਭ ਕਾਸੇ ਨਾਲ ਹੀ ਆਪਾਂ ਨਜਿੱਠ ਸਕਦੇ ਹਾਂ। ਬਸ ਅੱਜ ਦੀ ਇਹੀ ਸੀਗੀ ਗੱਲ, ਫਿਰ ਜਲਦੀ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ਼੍ਰੀ ਅਕਾਲ।